ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਕਿਵੇਂ ਹੋ? ਚੜ੍ਹਦੀ ਕਲਾ ਵਿੱਚ ਹੋਵੋਗੇ, ਅਸੀਂ ਵੀ ਚੜ੍ਹਦੀ ਕਲਾ ਦੇ ਵਿੱਚ। ਤੇ ਅੱਜ ਅਸੀਂ ਗਏ ਸੀਗੇ ਆਪਣੇ ਦੋਸਤ ਮੇਜਰ ਸਿੰਘ ਬਾਬਾ, ਉਹਦਾ ਪਤਾ ਲੈਣ ਗਏ ਸੀਗੇ। ਉਹ ਥੋੜ੍ਹਾ ਜਿਹਾ ਬਿਮਾਰ ਸੀਗਾ ਤੇ ਅਸੀਂ ਜਦੋਂ ਉਹਨਾਂ ਦੇ ਗੁਰਦੁਆਰਾ ਸਾਹਿਬ ਗਏ ਤੇ ਉੱਥੇ ਅਸੀਂ ਵੇਖਿਆ ਜੰਮੂਆਂ ਦਾ ਬੂਟਾ, ਤੇ ਜੰਮੂ ਸਾਨੂੰ ਬਹੁਤ ਵਧੀਆ ਲੱਗੇ, ਕਿਉਂਕਿ ਥੱਲੇ ਬਹੁਤ ਡਿੱਗੇ ਪਏ ਸੀਗੇ ਤੇ ਸਾਨੂੰ ਵਧੀਆ ਲੱਗੇ। ਤੇ ਅਸੀਂ ਆਖਿਆ ਚਲੋ ਅੱਜ ਪਤਾ ਤਾਂ ਲੈਣ ਆਏ ਹਾਂ ਤੇ ਨਾਲ ਜੰਮੂ ਆਪਾਂ ਖਾਂਦੇ ਹਾਂ। ਤੇ ਜੰਮੂ ਬਹੁਤ ਵਧੀਆ ਸੀਗੇ ਤੇ ਅਸੀਂ ਚੜ੍ਹਾਇਆ ਮੁੰਡੇ ਨੂੰ ਇੱਕ ਤਾਂ ਦਰਖਤ 'ਤੇ, ਤੇ ਅਸੀਂ ਆਖਿਆ ਚਲੋ ਪੁੱਤਰ ਜੀ ਸਾਨੂੰ ਜੰਮੂ ਲਾਹ ਕੇ ਦਿਓ। ਤੇ ਜੰਮੂ ਫਿਰ ਤੁਹਾਨੂੰ ਦਿਖਾਉਂਦੇ ਹਾਂ ਕਿਵੇਂ ਲਾਹੇ ਅਸੀਂ, ਤੇ ਬਣੇ ਰਹਿਣਾ ਵੀਡੀਓ ਨਾਲ, ਤੇ ਇਹਨਾਂ ਦੇ ਫਾਇਦੇ ਵੀ ਦੱਸਾਂਗੇ ਜੋ ਬਾਬਾ ਜੀ, ਬਾਬਾ ਕੁਲਦੀਪ ਸਿੰਘ ਉਦੇ ਜੀ ਦੱਸਣਗੇ ਤੁਹਾਨੂੰ। ਤੇ ਆਨੰਦ ਮਾਣੋ ਜੰਮੂਆਂ ਦਾ ਤੇ ਜੰਮੂ ਖਾਇਆ ਕਰੋ।
ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮਿੱਤਰੋ, ਅਸੀਂ ਆਏ ਅੱਜ ਬਾਬਾ ਮੇਜਰ ਸਿੰਘ ਦਾ ਪਤਾ ਲੈਣ ਵਾਸਤੇ ਆਏ ਸੀ ਤੇ ਇਹਦਾ ਸਰੀਰ ਢਿੱਲਾ ਹੋ ਗਿਆ ਸੀ ਥੋੜ੍ਹਾ ਜਿਹਾ। ਚਲੋ ਇਹਨੂੰ ਹੱਲਾਸ਼ੇਰੀ ਦੇਣ ਆਏ ਵੀ ਕਾਇਮ ਹੋ ਜਾ। ਤੇ ਅਸੀਂ ਦੇਖਿਆ ਕਿ ਇਹਨਾਂ ਦੇ ਇੱਕ ਜਾਮਣੂ ਦਾ ਬੂਟਾ, ਤੇ ਆਹ ਦੇਖੋ ਜਾਮਣੂ ਬੜੇ ਵਧੀਆ ਇਹਨਾਂ ਦੇ। ਤੇ ਸਾਡਾ ਇਰਾਦਾ ਬਣ ਗਿਆ ਵੀ ਪੌੜੀ ਵੀ ਲੱਗੀ ਆ ਨਾਲ ਤੇ ਜਾਮਣੂ ਵੀ ਖਾਈਏ। ਕਈ ਬਿਮਾਰੀਆਂ ਦਾ ਇਹ ਨਾਸ਼ ਕਰਦੇ ਆ। ਇਹ ਕਰਕੇ ਦੋਸਤੋ, ਅੱਜ ਇਹ ਅੱਜ ਦੀ ਰੁੱਤ ਦਾ ਮੇਵਾ ਇਹ, ਤੇ ਸਾਰੇ ਜਣੇ ਖਾਇਆ ਕਰੋ, ਆਨੰਦ ਲਓ। ਸੋ ਅਸੀਂ ਵੀ ਇਹ ਜਾਮਣੂ ਦੇ ਉੱਤੇ ਚੜ੍ਹ ਕੇ ਵੀ ਲਾਹੁਣ ਲੱਗੇ ਜਾਮਣੂ। ਇਹ ਕਰਕੇ ਬੇਨਤੀ ਵੀ ਸਾਰੇ ਜਣੇ ਛਕੋ ਤੇ ਬਿਮਾਰੀਆਂ ਵੀ ਇਹਦੇ ਨਾਲ ਨਾਸ਼ ਹੁੰਦੀਆਂ। ਜਿਨ੍ਹਾਂ ਨੂੰ ਸ਼ੂਗਰ ਆ, ਉਹ ਵੀ ਇਹਨੂੰ ਖਾ ਸਕਦੇ ਵੱਧ ਤੋਂ ਵੱਧ। ਜਿਵੇਂ ਕਿਸੇ ਨੂੰ ਅਟੈਕ ਹੋਇਆ, ਉਹ ਵੀ ਬੰਦਾ ਇਹਨਾਂ ਜਾਮਣੂਆਂ ਦੀ ਵਰਤੋਂ ਕਰ ਸਕਦਾ। ਸੋ ਚੜ੍ਹਦੀ ਕਲਾ ਵਿੱਚ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।